ਭੀਤਰ ਤੇ ਇਨ ਕੋ ਡਾਰਹੁ, ਆਪਨ ਨਿਕਟ ਬੁਲਾਵਹੁ। ਆਪਣੀ ਬਿਧ ਆਪ ਜਨਾਵਹੁ। ਧੰਨ ਧੰਨ ਮਹਾਂਪੁਰਖ ਬਾਬਾ ਸਿਲਵਰਾ ਸਾਹਿਬ ਜੀ, ਬਾਬਾ ਡੋਗਰ ਮਹਾਂਬਲੀ ਜੀ, ਤਿਨ੍ਹਾਂ ਦੇ ਪਵਿੱਤਰ ਦਰ ਅਸਥਾਨਾਂ ਤੇ ਗੁਰੂ ਕੀ ਸਾਧ ਸੰਗਤ ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਆਪ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੇ ਹੋ। ਪਰਸੋਂ ਰੋਜ਼ ਤੋਂ ਜੋ ਸੇਵਕਾਂ ਨੇ ਮਹਾਂਪੁਰਖਾਂ ਦੇ ਅੱਗੇ ਜੋ ਕਿਸੇ ਸਮੇਂ ਬੇਨਤੀ ਕੀਤੀ ਸੀ ਦਰ ਅਸਥਾਨਾਂ ਤੇ ਆ ਕਰਕੇ ਮਹਾਰਾਜ ਦੀ ਹਜ਼ੂਰੀ ਅੰਦਰ, ਸੋ ਉਹਨਾਂ ਦੀ ਸਤਿਗੁਰਾਂ ਨੇ ਬੇਨਤੀ ਪ੍ਰਵਾਨ ਕੀਤੀ ਤੇ ਸ਼ੁਕਰਾਨਾ ਕਰਦੇ ਹੋਏ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਪ੍ਰਵਾਹ ਆਰੰਭ ਹੋਏ। ਆਪ ਜੀ ਨੇ ਹੁਣ ਭੋਗ ਸਰਵਣ ਕੀਤੇ ਉਪਰੰਤ ਅਰਦਾਸ ਬੇਨਤੀ ਤੋਂ ਬਾਅਦ ਸਤਿਗੁਰਾਂ ਜੋ ਹੁਕਮਨਾਮਾ ਬਖਸ਼ਿਆ ਹੈ, ਪਰਿਵਾਰ ਵੱਲੋਂ ਹੁਕਮ ਹੈ, ਕੁਝ ਸਮੇਂ ਵਾਸਤੇ ਇਸ ਦੇ ਨਾਲ ਜੁੜਨ ਦਾ ਯਤਨ ਕਰੀਏ। ਇਸ ਤੋਂ ਪਹਿਲਾਂ ਨਿਮਾਣੇ ਨਿਤਾਣੇ ਅਣਜਾਣ ਜੀਵ ਦੀ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਕੋਈ ਵੀ ਸਥਾਨ ਜਿੱਥੇ ਵੀ ਕਿਸੇ ਮਹਾਂਪੁਰਖ ਦੇ ਚਰਨ ਪਏ ਹਨ, ਕੋਈ ਬੰਦਗੀ ਵਾਲਾ ਜਿੱਥੇ ਵੀ ਪਰਮੇਸ਼ਰ ਦੀ ਕਿਰਪਾ ਦੇ ਨਾਲ ਜਿਹਨੇ ਵੀ ਆ ਕੇ ਆਸਣ ਲਾਇਆ ਹੈ, ਪਰਮੇਸ਼ਰ ਨੂੰ ਯਾਦ ਕਰਨ ਵਾਲਾ, ਉਹ ਧਰਤੀ ਜਿਹੜੀ ਹੈ ਪੂਜਣ ਯੋਗ ਹੋ ਜਾਂਦੀ ਹੈ। ਇਸ ਕਰਕੇ ਮਹਾਰਾਜ ਨੇ ਗੁਰਬਾਣੀ ਵਿੱਚ ਫਰਮਾਇਆ ਹੈ ਕਿ ਭਾਈ ਜਿੱਥੇ ਰੱਬ ਦੇ ਪਿਆਰਿਆਂ ਦੇ ਚਰਨ ਪੈਂਦੇ ਹਨ ਤੇ ਉੱਥੇ ਜਿਹੜਾ ਹੈ ਤੀਰਥਾਂ ਦਾ ਵਾਸਾ ਬਣ ਜਾਂਦਾ ਹੈ, ਉਹ ਪੂਜਣ ਯੋਗ ਜਗ੍ਹਾ ਹੋ ਜਾਂਦੀ ਹੈ। ਇਸ ਪ੍ਰਕਾਰ ਮਹਾਂਪੁਰਖਾਂ ਦੀਆਂ ਬੇਅੰਤ ਜੋ ਤਾਕਤਾਂ ਹਨ, ਇਹ ਸਾਰਾ ਬੰਦਗੀ ਦਾ ਸਦਕਾ ਹੀ ਹੁੰਦਾ ਹੈ। ਤੇ ਜੋ ਸਤਿਗੁਰੂ ਜੀ ਕਹਿੰਦੇ ਹਨ ਕਿ ਭਾਈ ਮਹਾਂਪੁਰਖਾਂ ਦਾ ਬੋਲਣਾ ਹੋਵੇ ਕਿਤੇ ਪ੍ਰਥਾਏ, ਇਸ ਪ੍ਰਕਾਰ ਉਹਨਾਂ ਦਾ ਕਿਹਾ ਹੋਇਆ ਪਰਮੇਸ਼ਰ ਕਦੇ ਵੀ ਮੋੜਦਾ ਨਹੀਂ, ਕਿਉਂਕਿ ਰੱਬ ਦੀ ਮਰਜ਼ੀ ਤੋਂ ਬਿਨਾਂ ਕੋਈ ਬਚਨ ਕਰਦੇ ਨਹੀਂ। ਤੇ ਜੋ ਵੀ ਉਹਨਾਂ ਦਾ ਬਚਨ ਹੁੰਦਾ ਹੈ ਪਰਮੇਸ਼ਰ ਮੰਨਦਾ ਹੈ। ਆਪਣੀ ਕੀਤੀ ਨੂੰ ਵੀ ਕਈ ਵਾਰ ਪਰਮੇਸ਼ਰ ਬਦਲ ਲੈਂਦਾ ਹੈ ਆਪਣੇ ਭਗਤਾਂ ਦੀ ਵਡਿਆਈ ਰੱਖਣ ਵਾਸਤੇ। ਸੋ ਇਸ ਪ੍ਰਕਾਰ ਜੋ ਪਰਿਵਾਰ ਨੇ ਬੇਨਤੀ ਕੀਤੀ ਹੈ ਤੇ ਗੁਰੂ ਕੀ ਸਾਧ ਸੰਗਤ ਮਹਾਂਪੁਰਖਾਂ ਦੇ ਦਰ ਤੇ ਬੇਨਤੀ ਪ੍ਰਵਾਨ ਹੋਈ। ਹੁਣ ਸਤਿਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ, ਸ਼ਾਂਤੀ ਦੇ ਪੁੰਜ ਬਾਣੀ ਦੇ ਸੰਪਾਦਕ, ਜਿਨ੍ਹਾਂ ਨੇ ਇਸ ਸਮੇਂ ਤੇ ਸੇਵਕ ਪਰਿਵਾਰ ਤੇ ਆਈ ਸੰਗਤ ਨੂੰ ਇਹ ਪਵਿੱਤਰ ਦਰਗਾਹੀ ਇਲਾਹੀ ਬਾਣੀ ਦਾ ਫਰਮਾਨ ਬਖਸ਼ਿਸ਼ ਕੀਤਾ ਹੈ। ਸੋ ਆਓ ਇਸ ਦੇ ਨਾਲ ਜੁੜਨ ਦਾ ਯਤਨ ਕਰੀਏ। ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ।
ਸਨਮਾਨਯੋਗ ਸਤਿਗੁਰਾਂ ਦੀ ਸਾਧ ਸੰਗਤ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਸੋਰਠ ਰਾਗਣੀ ਦੇ ਅੰਦਰ ਸ਼ਬਦ ਉਚਾਰਨ ਕੀਤਾ ਹੈ ਰਾਗਮਾਲਾ ਅਨੁਸਾਰ। ਤੇ ਸਤਿਗੁਰਾਂ ਨੇ ਇਸ ਪ੍ਰਕਾਰ ਇਹ ਸੋਰਠ ਰਾਗ ਦੇ ਵਿੱਚ ਇਹ ਬਚਨ ਜਿਹੜਾ ਹੈ ਕਿਰਪਾ ਕੀਤੀ ਹੈ, ਕਿਉਂਕਿ ਸਤਿਗੁਰਾਂ ਸਮਾਨਤਾ ਦਿੰਦਿਆਂ ਹੋਇਆਂ ਰਾਗ ਕਰਕੇ ਲਿਖਿਆ, ਜਦੋਂ ਵੀ ਕੋਈ ਸ਼ਬਦ ਦੀ ਆਰੰਭਤਾ ਕੀਤੀ ਹੈ। ਸੋ ਮਹਾਰਾਜ ਪੰਜਵੇਂ ਪਾਤਸ਼ਾਹ ਸਤਿਗੁਰੂ ਜੀ ਇਸ ਵਿੱਚ ਕਹਿ ਰਹੇ ਹਨ ਕਿ ਭਾਈ, ਜਦੋਂ ਪੂਰੇ ਗੁਰੂ ਦੀ ਸ਼ਰਨ ਵਿੱਚ ਆ ਜਾਈਏ। ਹੁਣ ਇੱਥੇ ਦੋ ਬਚਨ ਰਲਦੇ ਹਨ, ਪੂਰਾ ਤੇ ਸੱਚਾ। ਜਿਹੜਾ ਸੱਚਾ ਸਤਿਗੁਰੂ ਹੈ, ਪੂਰਾ ਸਤਿਗੁਰੂ ਹੈ, ਉਹਦੀ ਨਿਸ਼ਾਨੀ ਹੈ ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਤੇ ਪੂਰਾ ਕਿਵੇਂ ਹੈ? ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਐਸਾ ਗੁਰੂ ਪੂਰਾ ਹੈ ਤੇ ਸੱਚਾ ਹੈ, ਜਿਹਦੀ ਕਦੇ ਵੀ ਗੱਲ ਅਧੂਰੀ ਨਹੀਂ ਰਹਿੰਦੀ ਤੇ ਨਾ ਝੂਠ ਹੁੰਦੀ ਹੈ। ਤੇ ਇਸ ਕਰਕੇ ਕਹਿੰਦੇ ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਕਹਿੰਦੇ ਹੇ ਜੀਵ, ਜੇ ਤੂੰ ਸੱਚੇ ਪੂਰੇ ਗੁਰੂ ਦੀ ਗੱਲ ਨੂੰ ਮੰਨ ਜਾਵੇਂ, ਉਹਦੀ ਆਗਿਆ ਨੂੰ, ਤੇ ਜਿਹੜੇ ਪਰਮੇਸ਼ਰ ਨੂੰ ਲੋਕ ਕਈ ਕਈ ਯੁੱਗ ਲੱਭਣ ਦੇ ਵਾਸਤੇ ਕਠਨ ਘਾਲਣਾ ਘਾਲਦੇ ਰਹੇ, ਪਰ ਉਹਦੀ ਪ੍ਰਾਪਤੀ ਨਹੀਂ ਹੋਈ। ਤੇ ਜੇ ਪੂਰੇ ਗੁਰੂ ਦੀ ਕਿਰਪਾ ਹੋ ਜਾਵੇ ਤੇ ਗੁਰੂ ਨੂੰ ਤਾਕਤ ਪਰਮੇਸ਼ਰ ਨੇ ਦਿੱਤੀ ਹੈ ਵਿਚੋਲੇ ਵਾਂਗੂ ਕਿ ਜਨਮਾਂ ਦੇ ਵਿਛੜੇ ਹੋਏ ਜੀਵ ਜਿਹੜੇ ਇੱਕ ਪਲ ਵਿੱਚ ਉਹਨਾਂ ਦਾ ਮਿਲਾਪ ਕਰਵਾ ਦਿੰਦਾ ਹੈ, ਉਹਦੇ ਵਿੱਚ ਤਾਕਤ ਹੈ, ਉਹਦੀ ਡਿਊਟੀ ਹੈ। ਇਸ ਕਰਕੇ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਭਾਈ, ਜਿਨ੍ਹਾਂ ਨੇ ਪੂਰੇ ਗੁਰੂ ਦਾ ਆਸਰਾ ਤੱਕਿਆ ਹੈ, ਗੁਰੂ ਕੀ ਆਗਿਆ ਨੂੰ ਮੰਨਿਆ ਵੀ ਹੈ, ਇਹ ਨਾਲ ਪਹਿਲਾਂ ਸੁਣਿਆ ਗੁਰੂ ਨੇ ਸਾਨੂੰ ਕੀ ਆਖਿਆ ਹੈ, ਉਹਦੇ ਅਨੁਸਾਰ ਚੱਲਣ ਦਾ ਯਤਨ ਕੀਤਾ, ਜਿੱਧਰੋਂ ਰੋਕਿਆ ਉਧਰ ਰੁਕਣ ਦਾ ਕੀਤਾ, ਤੇ ਫਿਰ ਕਿਰਪਾ ਹੁੰਦੀ ਹੈ। ਸੋ ਇਸ ਪ੍ਰਕਾਰ ਮਹਾਰਾਜ ਜੀ ਇਸ ਸ਼ਬਦ ਵਿੱਚ ਕਿਰਪਾ ਕਰਦੇ ਹਨ।
ਗੁਰ ਪੂਰਾ ਭੇਟਿਓ ਵਡਭਾਗੀ, ਮੰਨਹਿ ਪਰਗਾਸਾ।
ਮਹਾਰਾਜ ਜੀ ਕਥਨ ਕਰਦੇ ਹਨ ਕਿ ਚਾਹੁੰਦੇ ਤੇ ਆਮ ਸੰਸਾਰ ਦੇ ਜੀਵ ਹਨ ਕਿ ਸਾਨੂੰ ਵੀ ਪਰਮੇਸ਼ਰ ਮਿਲ ਜਾਵੇ। ਕੋਈ ਇਹ ਨਹੀਂ ਕਹਿੰਦਾ ਮੈਂ ਨਾ ਮਿਲਾਂ, ਚਾਹੁੰਦੇ ਸਾਰੇ ਹਨ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਸੋ ਇਸ ਕਰਕੇ ਯਤਨ ਸਾਰੇ ਕਰਦੇ ਹਨ, ਪਰ ਮਨਜ਼ੂਰ ਕਿਹਦਾ ਹੁੰਦਾ ਹੈ? ਸਤਿਗੁਰੂ ਜੀ ਕਥਨ ਕਰਦੇ, ਜਿਨ੍ਹਾਂ ਦੀ ਗੱਲ ਨੂੰ ਸੁਣ ਕੇ ਮੰਨਿਆ ਤੇ ਮੰਨ ਕੇ ਉਹਦੇ ਅਨੁਸਾਰ ਆਪਣਾ ਜੀਵਨ ਬਣਾਇਆ। ਤੇ ਫਿਰ ਸਤਿਗੁਰੂ ਜੀ ਕਥਨ ਕਰਦੇ, ਪੂਰੇ ਦੀ ਗੁਰੂ ਦੀ ਸ਼ਰਨ ਵਿੱਚ ਆ ਕਰਕੇ ਤੇ ਇਹ ਵੱਡੇ ਭਾਗਾਂ ਵਾਲੇ ਜਿਹੜੇ ਜੀਵ ਹਨ ਉਹ ਲਾਹਾ ਪ੍ਰਾਪਤ ਕਰਦੇ ਹਨ। ਬਿਨਾਂ ਭਾਗਾਂ ਤੋਂ ਸੰਗਤ ਵਿੱਚ ਨਹੀਂ ਆਇਆ ਜਾਂਦਾ। ਇੱਥੋਂ ਤੱਕ ਸਤਿਗੁਰਾਂ ਕਿਹਾ, ਬਿਨ ਭਾਗਾਂ ਸਤਿਗੁਰ ਨਾ ਮਿਲੇ, ਘਰ ਬੈਠਿਆਂ ਨਿਕਟ ਨਿਤ ਪਾਸ। ਭਾਵੇਂ ਗੁਰੂ ਘਰ ਦੇ ਲਾਗੇ ਵੀ ਕੋਈ ਜੀਵ ਹੋਵੇ, ਉਹ ਵੀ ਬਿਨਾਂ ਕਰਮਾਂ ਤੋਂ ਨਹੀਂ ਆ ਸਕਦਾ, ਤੇ ਜਿਹਦੇ ਕਰਮਾਂ ਵਿੱਚ ਲਾਹਾ ਲਿਖਿਆ ਹੈ ਉਹ ਦੂਰੋਂ ਹੀ ਆ ਕੇ ਲਾਹਾ ਲੈ ਜਾਂਦਾ ਹੈ। ਇਸ ਪ੍ਰਕਾਰ ਮਹਾਰਾਜ ਨੇ ਅਨੇਕਾਂ ਥਾਵਾਂ ਤੇ ਗੁਰਬਾਣੀ ਅੰਦਰ ਦੱਸਿਆ ਹੈ ਭਾਈ ਕਿ ਜਿਹੜਾ ਕਮਲ ਫੁੱਲ ਹੈ ਉਹਦੇ ਨਾਲ ਡੱਡੂ ਦੀ ਵੀ ਸੰਗਤ ਹੈ ਤੇ ਉਹਦੇ ਨਾਲ ਭੌਰੇ ਦੀ ਵੀ ਸੰਗਤ ਹੈ। ਡੱਡੂ ਹਰ ਵੇਲੇ ਉਹ ਕਮਲ ਫੁੱਲ ਦੇ ਜੜ ਦੇ ਲਾਗੇ ਰਹਿੰਦਾ ਹੈ, ਟਾਹਣੀ ਤਣੇ ਦੇ, ਪਰ ਉਹ ਪਾਣੀ ਵਿੱਚੋਂ ਜਾਲਾ ਹੀ ਖਾਂਦਾ ਹੈ, ਉਹਨੂੰ ਕੋਈ ਸੁਗੰਧੀ ਦਾ, ਸੁਹੱਪਣ ਦਾ ਕੋਈ ਵੀ ਉਹਦਾ ਪਤਾ ਨਹੀਂ, ਲਾਭ ਨਹੀਂ ਹੈ, ਉਹਨੂੰ ਕੋਈ ਪ੍ਰਭਾਵ ਨਹੀਂ ਕਮਲ ਫੁੱਲ ਵਿੱਚ ਕੀ ਗੁਣ ਹੈ। ਤੇ ਜਿਹੜਾ ਭੌਰਾ ਹੈ ਦੂਰੋਂ ਆ ਕਰਕੇ ਸੁਗੰਧੀ ਲੈ ਜਾਂਦਾ ਹੈ। ਤੇ ਇਸ ਕਰਕੇ ਇੱਥੇ ਵੀ ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰੂ ਚਰਨਾਂ ਦੇ ਭੌਰੇ ਪ੍ਰੇਮੀ ਸਿੱਖ, ਪ੍ਰੇਮੀ ਰੂਹਾਂ ਹਨ, ਉਹ ਆ ਕੇ ਗੁਰੂ ਕੋਲ ਲਾਹਾ ਪ੍ਰਾਪਤ ਕਰਦੇ, ਗੁਰੂ ਕੇ ਬਚਨ ਸੁਣ ਕੇ ਉਹਦੇ ਅਨੁਸਾਰ ਚੱਲਦੇ ਹਨ। ਤੇ ਫਿਰ ਸਤਿਗੁਰੂ ਜੀ ਕਹਿੰਦੇ, ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪ੍ਰਗਾਸਾ। ਜਿਹੜਾ ਗੁਰੂ ਕੋਲ ਆ ਕੇ ਆਪਣਾ ਤਨ ਮਨ ਧਨ ਸਭ ਛੱਡ ਦਿੰਦਾ, ਨਾ ਇਹ ਸਰੀਰ ਹੀ ਮੇਰਾ ਹੈ, ਨਾ ਧਨ ਪਦਾਰਥ ਜਾਇਦਾਦ ਹੀ ਮੇਰੀ ਹੈ, ਤੇ ਨਾ ਮਨ ਹੀ ਮੇਰਾ ਹੈ, ਕਿਉਂਕਿ ਮੇਰੇ ਮਨ ਦਾ ਤੇ ਕੋਈ ਭਰੋਸਾ ਨਹੀਂ। ਤੇ ਫਿਰ ਕਹਿੰਦੇ ਕਰਨਾ ਕੀ ਹੈ? ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਗੁਰੂ ਕੀ ਆਗਿਆ ਨੂੰ ਮੰਨੀਏ ਤੇ ਸਾਰਾ ਕੁਝ ਹੀ ਸਫਲ ਹੋ ਜਾਂਦਾ, ਤਨ ਵੀ, ਮਨ ਵੀ ਤੇ ਧਨ ਵੀ ਕਾਮਯਾਬ ਇਹ ਹੋ ਜਾਂਦੀ ਹੈ ਜੀਵ ਦੀ, ਹਰ ਗੱਲ ਦੇ ਵਿੱਚ ਕਾਮਯਾਬੀ, ਉਹ ਸਫਲ ਹੋ ਜਾਂਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਮਨੇ ਭਇਆ ਪ੍ਰਗਾਸਾ, ਸਭ ਤੋਂ ਵੱਡੀ ਦਾਤ ਇੱਕ ਹੀ ਹੈ ਕਿ ਗੁਰੂ ਉਹਨੂੰ ਨਾਮ ਦਾ ਚਾਨਣ ਬਖਸ਼ ਦਿੰਦਾ ਹੈ। ਤੇ ਸਤਿਗੁਰਾਂ ਕਲਯੁਗ ਦੇ ਲੱਛਣ ਦੱਸੇ ਹਨ, ਵਿੱਚ ਕਲਯੁਗ ਘੋਰ ਅੰਧਾਰ ਹੈ, ਮਨਮੁਖ ਰਾਹ ਨਾ ਕੋਈ। ਇਸ ਕਲਯੁਗ ਦੇ ਸਮੇਂ ਵਿੱਚ ਇਹ ਕਾਰਨ ਬੜਾ ਵੱਡਾ ਹੈ ਕਿ ਧਾਰਮਿਕ ਰਸਤੇ ਜਿਹੜੇ ਅਨੇਕ ਪ੍ਰਕਾਰ ਦੇ ਹਨ, ਜੀਵ ਕਈ ਵਾਰ ਚੱਕਰ ਵਿੱਚ ਪੈ ਜਾਂਦਾ, ਕਿਹੜੇ ਰਸਤੇ ਚੱਲੀਏ, ਕਿਹੜੇ ਛੱਡੀਏ। ਤੇ ਸਤਿਗੁਰੂ ਜੀ ਕਥਨ ਕਰਦੇ ਹਨ, ਭਾਈ ਇਸ ਬਾਣੀ ਦਾ ਆਸਰਾ ਲਓ।
ਬਾਣੀ ਇੱਕ ਧਰਮ ਨੂੰ ਨਹੀਂ, ਬਾਣੀ ਸਰਬੱਤ ਸੰਸਾਰ ਦੀ ਸਾਂਝੀ ਹੈ। ਜਿਹੜਾ ਵੀ ਇਹਦਾ ਆਸਰਾ ਤੱਕਦਾ ਮਨ ਕਰਕੇ, ਤਾਂਹੀਓਂ ਅੱਜ ਦੇ ਸਮੇਂ 'ਚ ਦੂਜੇ ਧਰਮਾਂ ਵਾਲੇ ਲੋਕ ਬਹੁਤ ਇਸ ਗੁਰਬਾਣੀ ਤੋਂ ਲਾਹਾ ਪ੍ਰਾਪਤ ਕਰ ਰਹੇ ਹਨ। ਇਸ ਕਰਕੇ ਸਾਡੇ ਤੋਂ ਬਹੁਤ ਅੱਗੇ ਜਾ ਰਹੇ ਹਨ, ਕਿਉਂਕਿ ਉਹ ਇਹ ਸੋਚਦੇ ਕਿਹੜਾ ਸਮਾਂ ਸਾਡਾ ਜਿਹੜਾ ਪਿੱਛੇ ਲੰਘ ਚੁੱਕਾ ਹੈ, ਉਹ ਅਸੀਂ ਐਵੇਂ ਗਵਾ ਲਿਆ। ਇਹ ਤੇ ਸਭ ਤੋਂ ਵੱਡੀ ਤਾਕਤ ਹੈ। ਤੇ ਇਸ ਕਰਕੇ ਅੱਜ ਵੀ ਕੋਈ ਕਹਿ ਦੇਵੇ ਕਿਸੇ ਬਹਾਨੇ ਭਾਵੇਂ ਕਿ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਹਾਂ, ਤੇ ਆਪ ਜਾਣਦੇ ਹੋ ਕਿਹੋ ਜਿਹਾ ਵਾਤਾਵਰਨ ਬਣ ਜਾਂਦਾ ਹੈ। ਸਾਰੇ ਇਸ ਬਾਣੀ ਦਾ ਸਤਿਕਾਰ ਕਰਦੇ, ਗੁਰੂ ਸਾਹਿਬਾਂ ਨੇ ਆਪ ਬਾਣੀ ਲਿਖ ਕੇ ਵੀ ਸਤਿਕਾਰ ਕੀਤਾ ਹੈ, ਕਿਉਂਕਿ ਇਹਦੇ ਵਿੱਚ ਕੋਈ ਮਾੜਾ ਬਚਨ ਨਹੀਂ ਦੱਸਿਆ ਜਾਂਦਾ। ਤਾਂ ਸਤਿਗੁਰਾਂ ਕਿਹਾ, ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੇ ਮਨ ਆਏ। ਰੋਸ਼ਨੀ ਕਈ ਪ੍ਰਕਾਰ ਦੀ ਹੈ, ਖਾਸ ਕਰਕੇ ਛੇ ਪ੍ਰਕਾਰ ਦੀ ਰੋਸ਼ਨੀ ਦੱਸੀ ਹੈ, ਜਿਨ੍ਹਾਂ ਵਿੱਚੋਂ ਆਮ ਬਿਜਲੀ ਦੀ ਰੋਸ਼ਨੀ ਜਿਹੜੀ ਬਹੁਤ ਵੱਡੀ ਰਫ਼ਤਾਰ ਵਾਲੀ ਹੈ, ਤੇ ਗੁਰਬਾਣੀ ਦੀ ਜਿਹੜੀ ਹੈ ਰੋਸ਼ਨੀ ਇਹਦੇ ਤੋਂ ਹਜ਼ਾਰਾਂ ਕਰੋੜਾਂ ਗੁਣਾ ਤੋਂ ਵੱਧ ਹੈ। ਇਸ ਕਰਕੇ ਗੁਰਬਾਣੀ ਰਸਤਾ ਵੀ ਦੱਸਦੀ ਹੈ ਤੇ ਗੁਰਬਾਣੀ ਉੱਥੇ ਤੱਕ ਪਹੁੰਚਾ ਵੀ ਦਿੰਦੀ ਹੈ। ਇਹਦੇ ਵਿੱਚ ਤਾਕਤ ਹੈ, ਕਿਉਂਕਿ ਧੁਰ ਕੀ ਬਾਣੀ ਹੈ, ਤੇ ਜਿਹੜਾ ਧੁਰ ਦਾ ਵਾਸੀ ਹੈ, ਧੁਰ ਦਾ ਰਹਿਣ ਵਾਲਾ ਹੈ, ਉਹੀ ਧੁਰ ਦੀ ਗੱਲ ਸੁਣਾ ਸਕਦਾ ਹੈ। ਇਸ ਕਰਕੇ ਸਤਿਗੁਰਾਂ ਤਾਂ ਹੀ ਕਿਹਾ, ਜਿਹਦੇ ਅੰਦਰ ਵਿਰਾਗ ਤੇ ਪਿਆਰ ਪੈਦਾ ਹੋ ਗਿਆ ਤੇ ਉਹਦੇ ਐਸੇ ਵਿਰਾਗ ਤਿਆਗ ਦੇ ਖੰਭ ਉਹਨੂੰ ਮਿਲ ਜਾਂਦੇ, ਜਿਹਦੇ ਨਾਲ ਉੱਡ ਕੇ, ਜਿਹਦੇ ਸਹਾਰੇ ਭਾਵ ਪਰਮੇਸ਼ਰ ਨਾਲ ਜੀ ਮਿਲ ਜਾਂਦਾ। ਹੁਣੇ ਆਪ ਸਰਵਣ ਕੀਤਾ ਹੈ ਭੋਗ ਦੇ ਆਰੰਭ ਵਿੱਚ ਕਿ ਖੰਭ ਵਕਾਂਦੜੇ ਜੇ ਲਹਾਂ ਘਿੰਨਾ ਸਾਵੀਂ ਤੋਲ, ਤਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ। ਇਸ ਕਰਕੇ ਜਿਨ੍ਹਾਂ ਨੂੰ ਸਤਿਗੁਰੂ ਨੇ ਇਹ ਸੋਝੀ ਬਖਸ਼ ਦਿੱਤੀ ਹੈ ਪਿਆਰ, ਸ਼ਰਧਾ, ਵਿਸ਼ਵਾਸ ਦੀ ਭਾਈ, ਉਹਨਾਂ ਦੇ ਅੰਦਰ ਚਾਨਣ ਹੋ ਗਿਆ ਤੇ ਅਸਲ ਤੇ ਨਕਲ ਦੀ ਉਹਨਾਂ ਨੂੰ ਪਛਾਣ ਆ ਜਾਂਦੀ ਹੈ। ਤੇ ਜਿਹੜੇ ਵਪਾਰੀ ਨੂੰ ਅਸਲ ਚੀਜ਼ ਦਾ ਪਤਾ ਹੋਵੇ, ਨਕਲੀ ਕਿਵੇਂ ਖਰੀਦੇਗਾ? ਸੋ ਕਹਿਣ ਦਾ ਭਾਵ ਇਸ ਕਰਕੇ ਸਤਿਗੁਰੂ ਜੀ ਕਥਨ ਕਰਦੇ, ਇਹ ਜੀਵ ਦਾ ਭਰਮ ਭੁਲੇਖਾ ਫਿਰ ਨਿਕਲ ਜਾਂਦਾ ਹੈ ਤੇ ਗੁਰੂ ਤੋਂ ਉਹ ਲਾਹਾ ਪ੍ਰਾਪਤ ਕਰਦਾ ਹੈ।
ਕੋਇ ਨ ਪਹੁੰਚਣਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ।
ਇਹ ਗੱਲ ਤਾਂ ਬਣਦੀ ਹੈ ਜਦੋਂ ਮਨ ਵਿੱਚ ਪੱਕੀ ਗੱਲ ਜਿਹੜੀ ਹੈ ਆ ਕੇ ਵਸ ਜਾਵੇ ਕਿ ਮੇਰੇ ਗੁਰੂ ਦੇ ਬਰਾਬਰ ਕੋਈ ਨਹੀਂ। ਕਈ ਵਾਰ ਇਹ ਬੇਨਤੀ ਸਾਂਝੀ ਕੀਤੀ ਗਈ ਗੁਰੂ ਦੀ ਕਿਰਪਾ ਨਾਲ ਕਿ ਭਾਈ ਜਿਵੇਂ ਸਕਾ ਮਾਂ ਪਿਓ ਇੱਕ ਹੀ ਹੁੰਦਾ ਹਰੇਕ ਦਾ, ਦੋ ਨਹੀਂ ਹੁੰਦੇ। ਜੇ ਹੋਰ ਕੋਈ ਹੋਵੇਗਾ, ਮਤਰੇਆ ਹੋਵੇਗਾ ਜਾਂ ਉਹਦੇ ਨਾਲ ਹੋਰ ਲਫ਼ਜ਼ ਲੱਗਦੇ ਹਨ, ਪਰ ਜਿਹੜਾ ਸਕਾ ਮਾਂ ਪਿਓ ਇੱਕ ਹੀ ਹਰੇਕ ਦਾ, ਇਸੇ ਤਰ੍ਹਾਂ ਭਾਈ ਗੁਰੂ ਇੱਕ ਹੈ। ਤੇ ਜੇ ਇੱਕ ਗੁਰੂ ਦੇ ਹੋ ਕੇ ਰਹੀਏ ਤੇ ਗੁਰੂ ਨੂੰ ਵੀ ਫਿਰ ਉਹਦਾ ਹਰ ਤਰ੍ਹਾਂ ਖਿਆਲ ਰੱਖਣਾ ਪੈਂਦਾ। ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਵਾਸ ਸਵਾਸ ਦੇ ਨਾਲ ਗੁਰੂ ਵੇਖਦਾ ਮੇਰੇ ਸਿੱਖ ਦਾ ਕੋਈ ਕੰਮ ਜਿਹੜਾ ਉਲਟ ਨਾ ਹੋ ਜਾਵੇ। ਜੇ ਕਿਸੇ ਦੇ ਮਨ ਵਿੱਚ ਕੋਈ ਵਾਧ ਘਾਟ ਆ ਵੀ ਜਾਵੇ, ਜੀਵ ਭੁੱਲਣਹਾਰ ਹੈ, ਤੇ ਗੁਰੂ ਕੋਈ ਨਾ ਕੋਈ ਐਸੀ ਖੇਡ ਵਰਤਾ ਕੇ ਉਹਨੂੰ ਫਿਰ ਸੋਝੀ ਬਖਸ਼ ਦਿੰਦੇ ਹਨ। ਇਸ ਕਰਕੇ ਕਹਿੰਦੇ ਕੋਈ ਵੀ ਉਹਦੇ ਬਰਾਬਰ ਪਹੁੰਚ ਨਹੀਂ ਸਕਦਾ। ਇਹ ਜਿਹਦੇ ਮਨ ਵਿੱਚ ਭਰੋਸਾ ਆ ਗਿਆ ਤੇ ਲਾਹਾ ਵੀ ਉਹ ਹੀ ਲੈ ਸਕਦਾ। ਜੇ ਕਹਿ ਦਿੱਤਾ ਪਤਾ ਨਹੀਂ ਮੈਂ ਅਰਦਾਸ ਕਰਾਈ, ਸੇਵਾ ਕੀਤੀ, ਇਹ ਪਤਾ ਨਹੀਂ ਇਹ ਗੁਰੂ ਨੇ ਪ੍ਰਵਾਨ ਕੀਤੀ ਕਿ ਨਹੀਂ, ਤੇ ਜਿਨ੍ਹਾਂ ਨੇ ਕਹਿ ਦਿੱਤਾ ਮਨ ਦੇ ਨਾਲ, ਆਪਣੇ ਮਨ ਵਿੱਚ ਸਮਝਾ ਲਿਆ ਮਨ ਨੂੰ ਕਿ ਮੇਰੇ ਗੁਰੂ ਨੇ ਜੋ ਕਹਿ ਦਿੱਤਾ ਉਹ ਸੱਚ ਹੋਵੇਗਾ, ਕਦੇ ਝੂਠ ਨਹੀਂ ਹੁੰਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਇਹ ਭਰਵਾਸੇ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਫਿਰ ਪਦਾਰਥ ਮਿਲਦੇ ਹਨ।
ਆਪਣੇ ਸਤਿਗੁਰ ਕੈ ਬਲਿਹਾਰ।
ਜਿਹਦੇ ਵਿੱਚ ਇੰਨੇ ਗੁਣ ਹਨ ਜਿਹੜਾ ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਦਾ। ਮਹਾਰਾਜ ਦੀ ਗੁਰਬਾਣੀ ਕਹਿੰਦੇ ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਗੁਰੂ ਤੇ ਇਹ ਸਾਨੂੰ ਵੇਖੋ ਕਿੱਡੀ ਵੱਡੀ ਦਾਤ ਦਿੱਤੀ ਹੈ ਕਿ ਭਾਈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਸਾਰਿਆਂ ਦਾ ਭਲਾ ਮੰਗ ਲਿਆ, ਵਿੱਚ ਆਪਣਾ ਵੀ ਹੋ ਗਿਆ। ਇਹ ਨਹੀਂ ਕਿ ਕਿਸੇ ਦਾ ਬੁਰਾ ਕਰਕੇ ਆਪਣਾ ਭਲਾ ਕਰਨਾ, ਕਿਸੇ ਦਾ ਨੁਕਸਾਨ ਕਰਕੇ ਆਪਣਾ ਸੋਚਣਾ, ਕਿਸੇ ਰੁੱਖ ਦਾ, ਕਿਸੇ ਬੂਟੇ ਦਾ ਨੁਕਸਾਨ ਕਰਨਾ ਤੇ ਆਪਣਾ ਭਲਾ ਸੋਚਣਾ। ਇਸ ਕਰਕੇ ਜੇ ਹੋਰ ਕਿਸੇ ਦਾ ਨੁਕਸਾਨ ਕਰਕੇ ਆਪਣਾ ਭਲਾ ਕਰਵਾਉਣ ਦਾ ਯਤਨ ਕੀਤਾ, ਉਹ ਜੇ ਕਿਤੇ ਐਸਾ ਕੌਤਕ ਬਣ ਵੀ ਜਾਵੇ ਤਾਂ ਵੀ ਪਛਤਾਵਾ ਹੁੰਦਾ ਹੈ। ਪਰ ਗੁਰੂ ਸਦਾ ਹੀ ਆਪਣੇ ਗੁਰੂ ਸੇਵਕ ਦੀ ਬੇਨਤੀ ਪ੍ਰਵਾਨ ਕਰਕੇ ਹਰ ਥਾਂ ਤੇ ਉਹਦੀ ਪੈਜ ਰੱਖਦਾ ਹੈ, ਉਹਦੀ ਵਡਿਆਈ ਕਰਾਉਂਦਾ ਹੈ। ਮਹਾਰਾਜ ਕਹਿੰਦੇ ਇਸ ਕਰਕੇ ਉਹਦੇ ਤੋਂ ਸਦਾ ਬਲਿਹਾਰ ਜਾਈਏ। ਗੁਰੂ ਨੂੰ ਕੋਈ ਲਾਲਚ ਨਹੀਂ ਕਿ ਮੈਂ ਸਿੱਖ ਕੋਲੋਂ ਕੀ ਲੈਣਾ ਹੈ, ਉਹਨੇ ਪ੍ਰੇਮ ਵੇਖਣਾ ਹੈ। ਇਹ ਨਹੀਂ ਕਿ ਬਹੁਤੇ ਵੱਡੇ ਵੱਡੇ ਰਾਜੇ ਮਹਾਰਾਜਿਆਂ ਦੇ ਨਾਲ ਉਹਦਾ ਸੰਗ ਹੈ। ਇਸ ਕਰਕੇ ਉਹ ਨਿਮਾਣਿਆਂ ਦਾ ਮਾਣ ਹੈ, ਜਿਹਨੂੰ ਕੋਈ ਵੀ ਮਾਣ ਨਹੀਂ ਉਹਦਾ ਗੁਰੂ ਮਾਣ ਹੁੰਦਾ ਹੈ। ਜਿਹੜਾ ਕਹਿੰਦਾ ਮੈਨੂੰ ਕਿਸੇ ਦੀ ਲੋੜ ਨਹੀਂ, ਉਹ ਗੁਰੂ ਕੋਲ ਆਉਂਦਾ ਹੀ ਨਹੀਂ, ਗੁਰੂ ਅੱਗੇ ਨਿਮਰਤਾ ਧਾਰਨ ਨਹੀਂ ਕਰਦਾ। ਇਸ ਕਰਕੇ ਜਿਹੜੇ ਨੀਵੇਂ ਹੁੰਦੇ ਹਨ, ਗੁਰੂ ਨਾਨਕ ਦਾ ਦਰ ਬੜਾ ਉੱਚਾ ਹੈ, ਪਰ ਜਿਹੜਾ ਨੀਵਾਂ ਹੋ ਕੇ ਆਵੇਗਾ ਝੋਲੀਆਂ ਭਰ ਕੇ ਜਾਂਦਾ ਹੈ।
ਆਪੇ ਸੁਖ ਪਾਸੇ ਸੁਖ ਸਹਿਜਾ, ਘਰ ਅਨੰਦ ਹਮਾਰੇ।
ਇਸ ਕਰਕੇ ਮਹਾਰਾਜ ਜੀ ਕਥਨ ਕਰਦੇ ਹਨ ਕਿ ਭਾਈ ਇੱਥੇ ਵੀ ਉਹਦੇ ਦੁਨੀਆ ਦੇ ਵਿੱਚ ਵੀ ਸਾਰੇ ਕਾਰਜ ਸਫਲ ਹੁੰਦਿਆਂ ਨੂੰ ਸੁੱਖ ਸਹੂਲਤਾਂ ਮਿਲ ਜਾਂਦੀਆਂ। ਆਮ ਸਾਡੀ ਇੱਕ ਕਹਾਵਤ ਹੈ ਕਿ ਗੁਰੂ ਮਗਰ ਲੱਗਿਆਂ ਕਈ ਪ੍ਰੀਖਿਆ ਆਉਂਦੀਆਂ, ਕਈ ਮੁਸ਼ਕਲਾਂ ਆਉਂਦੀਆਂ, ਅੰਮ੍ਰਿਤ ਛਕ ਲਈਏ ਬੜੀਆਂ ਮੁਸ਼ਕਲਾਂ ਹਨ। ਇਹ ਗੱਲ ਕਿਉਂ ਹੈ ਕਿ ਅਸੀਂ ਪੂਰਾ ਮਗਰ ਲੱਗਦੇ ਹੀ ਨਹੀਂ, ਅਸੀਂ ਪੂਰਾ ਵਿਸ਼ਵਾਸ ਗੁਰੂ ਤੇ ਆਪਣੇ ਪਿਓ ਤੇ ਕਰਦੇ ਹੀ ਨਹੀਂ। ਜਿਨ੍ਹਾਂ ਕਰ ਲਿਆ ਵੇਖੋ ਉਹਨਾਂ ਨੂੰ ਕੋਈ ਕਮੀ ਨਹੀਂ ਰਹਿ ਜਾਂਦੀ, ਉਹਨਾਂ ਦੀਆਂ ਸਦਾ ਦੁਨੀਆ ਤੇ ਕੁਲਾਂ ਤਾਰ ਦਿੱਤੀਆਂ ਪਰਮੇਸ਼ਰ ਨੇ।
ਉਹਨਾਂ ਦੇ ਮਨ ਵਿੱਚ ਭਰੋਸਾ ਆ ਗਿਆ ਕਿ ਸਾਡੇ ਗੁਰੂ ਵਰਗਾ ਕੋਈ ਨਹੀਂ। ਜੇ ਪਤਾ ਉਹਦੇ ਅੰਦਰ ਤਾਕਤ ਹੈ, ਇਹਨੂੰ ਛੱਡ ਕੇ ਹੋਰ ਕਿੱਥੇ ਜਾਣਾ ਹੈ। ਵੇਖੋ ਜਿਹੜੇ ਬਾਹਰਲੇ ਲੋਕ ਹਨ ਧਰਮਾਂ ਦੇ, ਹੋਰ ਗੈਰ ਧਰਮਾਂ ਦੇ, ਆਮ ਥਾਵਾਂ ਨੂੰ ਛੱਡ ਕੇ ਤੇ ਇਹਦੀ ਸ਼ਰਨ ਵਿੱਚ ਆ ਰਹੇ ਹਨ। ਅਸੀਂ ਇਸ ਗੁਰੂ ਨੂੰ ਛੱਡ ਕੇ ਕੋਈ ਕਿਤੇ ਪੁੱਛਣ ਜਾਂਦਾ, ਕੋਈ ਕਿਤੇ ਜਾ ਕੇ ਯਤਨ ਕਰਦਾ ਹੈ, ਫਿਰ ਵੀ ਇਹ ਗੁਰੂ ਤੇ ਭਰੋਸਾ ਨਹੀਂ ਤੇ ਉਹ ਗੁਰੂ ਦਾ ਸਿੱਖ ਕਿਵੇਂ ਮੰਨਿਆ ਜਾਵੇਗਾ? ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਤੇ ਕਿਰਪਾ ਹੋਈ, ਇੱਥੇ ਵੀ ਸੁੱਖ ਸਹੂਲਤਾਂ ਤੇ ਅੱਗੇ ਵੀ ਉਹਨੂੰ ਆਨੰਦ ਪ੍ਰਾਪਤ ਹੋ ਜਾਂਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਿਰ ਆਮ ਤੁਸੀਂ ਜਾਣਦੇ ਹੋ ਸ਼ਬਦ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿਰਪਾ ਹੋ ਜਾਂਦੀ ਹੈ।
ਰਹਾਉ।
ਰਹਾਉ ਤੋਂ ਭਾਵ ਕੇ ਸ਼ਬਦ ਦਾ ਮੁੱਖ ਭਾਵ ਸਤਿਗੁਰੂ ਜੀ ਇਸ ਤੁਕ ਅੰਦਰ ਦਰਸਾਉਂਦੇ ਹਨ। ਆਮ ਕਰਕੇ ਰਾਗੀ ਸਿੰਘ ਜਦੋਂ ਕੀਰਤਨ ਕਰਦੇ ਹਨ ਤੇ ਜਿਹੜਾ ਸ਼ਬਦ ਦਾ ਮੁੱਖ ਭਾਵ ਹੈ ਉਸ ਤੁਕ ਦੀ ਜਿਹੜੀ ਹੈ ਆਧਾਰ ਬਣਾ ਕੇ ਉਹਦੀ ਟੇਕ ਰੱਖ ਕੇ ਬਾਰ-ਬਾਰ ਉਹ ਸ਼ਬਦ ਜਿਹੜਾ ਉਹਨੂੰ ਗਾਇਆ ਜਾਂਦਾ ਹੈ। ਕਿ ਕਿਉਂਕਿ ਕੀਰਤਨ ਦਾ ਭਾਵ ਇਹ ਹੁੰਦਾ, ਬਾਰ-ਬਾਰ ਕਈ ਵਾਰ ਸਾਡੇ ਮਨ ਵਿੱਚ ਸ਼ੰਕਾ ਵੀ ਆਉਂਦੀ, ਮੁੜ-ਮੁੜ ਉਹੀ ਬੋਲੀ ਜਾਣਾ, ਕਿ ਜਿਹਨੂੰ ਕਿਸੇ ਨੂੰ ਨਹੀਂ ਵੀ ਸਮਝ ਆਈ ਉਹ ਕਿੰਨੀ ਵਾਰ ਤੁਕ ਸੁਣੇਗਾ, ਉਹਦੇ ਅੰਦਰ ਕੁਝ ਨਾ ਕੁਝ ਉਹਦਾ ਜ਼ਰੂਰ ਲਾਭ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰਾਂ ਨੇ ਸਾਡੇ ਵਾਸਤੇ ਕਈ ਤਰ੍ਹਾਂ ਦੇ ਪਰਉਪਕਾਰ ਕਰਕੇ ਸਾਨੂੰ ਇਹ ਦਾਤ ਬਖਸ਼ੀ ਹੈ। ਤੇ ਕਹਿੰਦੇ ਇੱਕ ਦੇ ਨਾਲ ਜੁੜਨਾ ਕਰੋ। ਰਹਾਉ ਸਾਨੂੰ ਇਹ ਦਾਤੀ ਭਾਈ ਸੋਚ ਠਹਿਰ ਕੇ ਇੱਥੇ ਵਿਚਾਰ ਕਰਕੇ ਜੋ ਗੁਰੂ ਨੇ ਕਿਹਾ ਇਹ ਕੀ ਦੱਸਿਆ ਹੈ, ਕਿਵੇਂ ਅਸੀਂ ਅਗਲੇ ਜੀਵਨ ਵਿੱਚ ਚੱਲਣਾ, ਕਿਵੇਂ ਰੁਕਣਾ ਹੈ।
ਅੰਤਰਜਾਮੀ ਕਰਨੇ ਹਾਰਾ, ਸੋਈ ਖਸਮ ਹਮਾਰਾ।
ਹੁਣ ਇੱਥੇ ਵੇਖੋ ਕਿੰਨੇ ਪਰਮੇਸ਼ਰ ਦੇ ਗੁਣ ਲੱਛਣ ਦੱਸੇ ਹਨ। ਗੁਰੂ ਕੀ ਸਾਧ ਸੰਗਤ, ਇੱਕ ਹੁੰਦਾ ਹੈ ਗੁਰਮੰਤਰ, ਜਿਹੜਾ ਅਸੀਂ ਸਵਾਸਾਂ ਨਾਲ ਜਪਦੇ ਹਾਂ, ਸਾਨੂੰ ਕਈ ਤਰ੍ਹਾਂ ਦੇ ਭੁਲੇਖੇ ਪੈਂਦੇ ਹਨ। ਉਹਦਾ ਕਾਰਨ ਇਹ ਹੈ ਕਿ ਜਿਵੇਂ ਕਿਸੇ ਨੂੰ ਆਵਾਜ਼ ਮਾਰੀ ਦੀ, ਉਹਦਾ ਨਾਂ ਲੈ ਕੇ ਆਵਾਜ਼ ਮਾਰੀ ਜਾਂਦੀ ਹੈ। ਤੇ ਜਿਹੜੀ ਗੁਰਬਾਣੀ ਹੈ ਇਹਦਾ ਭਾਵ ਇਹ ਹੈ ਕਿ ਬਾਣੀ ਦੇ ਨਾਲ ਸਿੱਧੇ ਬਚਨ ਹੋ ਰਹੇ ਹਨ। ਹੁਣ ਇੱਥੇ ਆਪ ਅੰਦਾਜ਼ਾ ਲਾ ਲਓ ਕਿ ਇਹਦੇ ਵਿੱਚੋਂ ਕਿਹਦੀ ਘਾਟ ਹੈ, ਕਿਹੜੀ ਕੋਈ ਚੀਜ਼ ਮਾੜੀ ਨਹੀਂ। ਬਾਣੀ ਵੀ ਸਤਿਕਾਰਯੋਗ ਹੈ, ਨਾਮ ਵੀ ਸਤਿਕਾਰਯੋਗ ਹੈ, ਪਰ ਸਾਨੂੰ ਸਤਿਗੁਰੂ ਅੰਤਰਜਾਮੀ ਹਨ, ਜਿਨ੍ਹਾਂ ਨੇ ਇਹ ਆਉਣ ਵਾਲੇ ਸਮੇਂ ਨੂੰ ਵਿਚਾਰ ਕੇ ਪਹਿਲਾਂ ਸਾਨੂੰ ਬਾਣੀ ਦੀ ਦਾਤ ਬਖਸ਼ੀ ਹੈ ਕਿ ਭਾਈ ਇਹ ਬਾਣੀ ਤੁਹਾਨੂੰ ਥਾਂ ਥਾਂ ਤੇ ਦਰਸ਼ਨ ਮਾਰਗ ਕਰਾਵੇਗੀ, ਮਾਰਗ ਦਰਸ਼ਨ ਕਰੇਗੀ, ਭਾਵ ਰਸਤਾ ਦਿਖਾਵੇਗੀ, ਮਾੜੇ ਪਾਸੋਂ ਰੋਕੇਗੀ, ਚੰਗੇ ਪਾਸੇ ਵੱਲ ਪ੍ਰੇਰਣਾ ਕਰੇਗੀ। ਇਸ ਕਰਕੇ ਮਹਾਰਾਜ ਜੀ ਕਥਨ ਕਰਦੇ ਹਨ ਕਿ ਭਾਈ ਇਸ ਬਾਣੀ ਦੇ ਨਾਲ ਲੱਗ ਕੇ ਚੱਲਣਾ ਕਰੀਏ ਤੇ ਇਹ ਹਰ ਥਾਂ ਤੇ ਆਨੰਦ ਹੁੰਦਾ ਹੈ। ਫਿਰ ਇੱਕ ਵਾਰ ਇਸ ਤੁਕ ਨੂੰ ਸਰਵਣ ਕਰਕੇ ਵਿਚਾਰੀਏ।
ਅੰਤਰਜਾਮੀ ਕਰਨੇ ਹਾਰਾ, ਸੋਈ ਖਸਮ ਹਮਾਰਾ।
ਕਹਿੰਦੇ ਕਿ ਉਹ ਹਰ ਗੱਲ ਨੂੰ ਵੇਖਦਾ ਤੇ ਹਰ ਹਾਲਤ ਨੂੰ ਵੇਖਦਾ ਤੇ ਹਰ ਗੱਲ ਨੂੰ ਸੁਣਦਾ ਹੈ। ਉਹ ਸਾਡੀ ਕੋਈ ਗੱਲ ਗੁੱਝੀ ਨਹੀਂ ਰਹਿਣ ਦਿੰਦਾ। ਅਸੀਂ ਬੰਦੇ ਕੋਲੋਂ ਕੁਝ ਲੁਕਾ ਸਕਦੇ ਹਾਂ, ਇੱਕ ਦੂਜੇ ਕੋਲੋਂ ਲੁਕਾ ਸਕਦੇ ਹਾਂ, ਕਿਸੇ ਨੂੰ ਪਤਾ ਨਾ ਲੱਗ ਜਾਵੇ, ਪਰ ਪਰਮੇਸ਼ਰ ਅੰਤਰਜਾਮੀ ਜਿਹੜਾ ਅੰਦਰ ਦੀਆਂ ਗੱਲਾਂ ਜਾਣਦਾ ਹੈ। ਕਿੰਨੀ ਸਾਇੰਸ ਨੇ ਤਰੱਕੀ ਕੀਤੀ, ਮਸ਼ੀਨਾਂ ਇੱਕ ਇੱਕ ਸਰੀਰ ਦੇ ਅੰਗ ਦੀ ਫੋਟੋ ਲੈ ਕੇ ਦੱਸ ਦਿੰਦੀਆਂ ਇਹਦੇ ਵਿੱਚ ਕੀ ਨੁਕਸ ਹੈ, ਕੀ ਕਾਰਨ ਹੈ, ਪਰ ਮਨ ਦੀ ਫੋਟੋ ਜਿਹੜੀ ਹੈ ਮਸ਼ੀਨ ਅੱਜ ਤੱਕ ਨਹੀਂ ਲੈ ਸਕੀ। ਇਹਨੂੰ ਗੁਰੂ ਜਾਣਦਾ ਇਹਦੇ ਮਨ ਵਿੱਚ ਕੀ ਹੈ। ਜਦੋਂ ਵੀ ਰੱਬ ਦੇ ਪਿਆਰੇ ਕੋਈ ਕਿਰਪਾ ਕਰਦੇ, ਉਹਨਾਂ ਦੇ ਕੋਲ ਕੋਈ ਜਾਂਦਾ ਹੈ ਜਗਿਆਸੂ, ਉਹ ਪਹਿਲਾਂ ਉਹਦੇ ਮਨ ਵੱਲੇ ਝਾਤੀ ਮਾਰਦੇ, ਪਰ ਆਂਹਦੇ ਕੁਝ ਨਹੀਂ ਕਿ ਇਹਦੇ ਮਨ ਵਿੱਚ ਕੀ ਹੈ, ਬਾਹਰੋਂ ਕੀ ਕਰਦਾ ਹੈ। ਜਿਹਦਾ ਮਨ ਵੀ ਸੱਚਾ ਤੇ ਮੁਖ ਵੀ ਸੱਚਾ। ਤੇ ਪੰਜਵੇਂ ਪਾਤਸ਼ਾਹ ਨੇ ਫਿਰ ਉੱਥੇ ਨਿਰਣਾ ਕਰਕੇ ਦੱਸ ਦਿੱਤਾ, ਮਨ ਸਾਚਾ ਮੁਖ ਸਾਚਾ ਸੋਏ, ਔਰ ਨਾ ਪੇਖੇ ਏਕਸ ਬਿਨ ਕੋਈ, ਨਾਨਕ ਏ ਲੱਛਣ ਬ੍ਰਹਮ ਗਿਆਨੀ ਹੋਏ। ਇਸ ਕਰਕੇ ਅੰਤਰਜਾਮੀ ਇੱਕ ਤੇ ਉਹ ਸਭ ਕੁਝ ਜਾਣਦਾ, ਉਹਦੇ ਕੋਲੋਂ ਲੁਕਾਇਆ ਨਹੀਂ ਜਾਣਾ, ਉਹਨੂੰ ਪਤਾ ਹੈ ਕੀ ਇਹ ਬੋਲਦਾ ਤੇ ਅੰਦਰ ਇਹਦੇ ਕੀ ਹੈ। ਤੇ ਫਿਰ ਉਹ ਕਰਨੇ ਹਾਰਾ, ਉਹਦੇ ਵਿੱਚ ਤਾਕਤ ਹੈ, ਹਰ ਕੰਮ ਨੂੰ ਉਹ ਕਰ ਸਕਦਾ, ਹਰ ਥਾਂ ਹਰ ਕਾਰਜ ਦੇ ਵਿੱਚ ਉਹ ਹਾਜ਼ਰ ਹੋ ਸਕਦਾ ਹੈ, ਏਡੀ ਹੋਰ ਕਿਸੇ ਵਿੱਚ ਤਾਕਤ ਨਹੀਂ। ਤੇ ਸੋਈ ਖਸਮ ਹਮਾਰਾ, ਭਾਵ ਕਿ ਉਹ ਐਸਾ ਪਰਮੇਸ਼ਰ ਜਿਹੜਾ ਸਭ ਕੁਝ ਕਰਨ ਕਾਰਨ ਸਮਰੱਥ ਹੈ, ਉਹਨੂੰ ਅਸੀਂ ਆਪਣਾ ਸੱਚਾ ਮਾਲਕ ਮਨ ਵਿੱਚ ਮੰਨ ਚੁੱਕੇ ਹਾਂ।
ਨਿਰਭਉ ਭੈ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ।
ਹੁਣ ਇਹ ਜਿਹੜਾ ਮੂਲ ਮੰਤਰ ਹੈ, ਇਹ ਸਾਨੂੰ ਉਹਦੇ ਲੱਛਣ ਬਖਸ਼ਦਾ ਹੈ ਪਰਮੇਸ਼ਰ ਦੇ। ਜਿਹੜੇ ਪਰਮੇਸ਼ਰ ਵਿੱਚ ਲੱਛਣ ਹਨ, ਉਹਨਾਂ ਦਾ ਵਾਸਾ ਜੀਅ ਵਿੱਚ ਹੋ ਜਾਂਦਾ ਜਿਉਂ-ਜਿਉਂ ਮੂਲ ਮੰਤਰ ਦਾ ਪਾਠ ਕੀਤਾ ਜਾਵੇ। ਇਹਦੇ ਵਿੱਚ ਉਹਦੇ ਲੱਛਣ ਨਿਸ਼ਾਨੀਆਂ ਦੱਸੀਆਂ ਨੇ। ਉਹ ਕਿਸੇ ਤੋਂ ਡਰਦਾ ਨਹੀਂ, ਉਹ ਕਿਸੇ ਨਾਲ ਵੈਰ ਨਹੀਂ ਕਰਦਾ, ਉਹ ਸਦਾ ਰਹਿਣ ਵਾਲਾ ਹੈ, ਕਾਲ ਵਿੱਚ ਨਹੀਂ, ਉਹ ਅਕਾਲ ਹੈ, ਸਮੇਂ ਤੋਂ ਬਾਹਰ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਹੇ ਭਾਈ, ਉਹ ਜਿਹੜਾ ਐਸਾ ਪਰਮੇਸ਼ਰ ਹੈ ਤੇ ਉਹਨੂੰ ਸਦਾ ਹੀ ਯਾਦ ਕਰੀਏ, ਉਹਦਾ ਨਾਮ ਜਪੀਏ, ਉਹਦੀ ਬਾਣੀ ਨੂੰ ਸਰਵਣ ਕਰੀਏ। ਤੇ ਸਤਿਗੁਰਾਂ ਤਾਂ ਹੀ ਕਿਹਾ, ਭਾਈ ਜੇ ਸਾਡੇ ਨਾਲ ਕੋਈ ਬਚਨ ਕਰਨਾ ਤੇ ਬਾਣੀ ਦੇ ਨਾਲ ਆ ਕੇ ਬਚਨ ਕਰੋ, ਸਮਝੋ ਸਾਡੇ ਨਾਲ ਤੁਹਾਡੇ ਬਚਨ ਹੋ ਰਹੇ ਹਨ। ਤੇ ਫਿਰ ਸਾਨੂੰ ਬਾਣੀ ਤੇ ਪੂਰਨ ਪ੍ਰਤੀਤ ਹੋਣੀ ਚਾਹੀਦੀ। ਅਸੀਂ ਸਮਝ ਲੈਂਦੇ ਕਿ ਬਾਣੀ ਐਵੇਂ ਹੈ ਜਾਂ ਬਾਣੀ ਨਾਮ ਤੋਂ ਥੱਲੇ ਹੈ। ਇਹ ਨਾਮ ਵੀ ਸਤਿਕਾਰਯੋਗ ਹੈ, ਬਾਣੀ ਵੀ ਸਤਿਕਾਰਯੋਗ ਹੈ, ਪਰ ਬਾਣੀ ਦਾ ਕਾਰਨ ਇਹ ਕਿ ਸਿੱਧੇ ਉਹਦੇ ਨਾਲ ਬਚਨ ਕਰ ਲੈਣੇ ਤੇ ਜਿਹੜਾ ਗੁਰ ਮੰਤਰ ਦਾ ਸਵਾਸ ਸਵਾਸ ਨਾਮ ਜਪਣਾ, ਅੱਗੋਂ ਪਿੱਛੋਂ ਜਿੰਨਾ ਵੀ ਜਪਿਆ ਜਾਵੇ ਤੇ ਬਾਣੀ ਜਿੰਨੀ ਪੜ੍ਹੀ ਜਾਂਦੀ ਹੈ, ਬਾਣੀ ਦਾ ਨਿਯਮ ਵੀ ਹੈ, ਬਾਣੀ ਦਾ ਟਾਈਮ ਵੀ ਦੱਸਿਆ ਹੈ। ਤੇ ਇਸ ਕਰਕੇ ਗੁਰੂ ਕੀ ਸਾਧ ਸੰਗਤ ਹਰ ਥਾਂ ਤੇ ਜੀਵ ਨੂੰ ਉਹਦਾ ਜਿਹੜਾ ਲਾਭ ਪ੍ਰਾਪਤ ਹੁੰਦਾ ਹੈ।
ਸਫਲ ਕਾ ਦਰਸ਼ਨ ਕਾਲ ਮੂਰਤ, ਸਭ ਹੈ ਪੀ ਹੋਵਨ ਹਾਰਾ।
ਕਹਿੰਦੇ ਭਾਈ ਗੁਰੂ ਦੇ ਦਰਸ਼ਨ ਕਰਨ ਦਾ ਜ਼ਰੂਰ ਕੋਈ ਨਾ ਕੋਈ ਲਾਭ ਹੁੰਦਾ ਹੈ। ਕਈ ਵਾਰ ਅਸੀਂ ਕਹਿ ਦਿੰਦੇ ਫਲਾਣਾ ਤੇ ਆਹ ਕੰਮ ਗਲਤ ਕਰਦਾ, ਉਹਦਾ ਕੀ ਫਾਇਦਾ ਹੋਇਆ ਉੱਥੇ ਜਾਣ ਦਾ। ਜਾਣ ਦਾ ਜ਼ਰੂਰ ਲਾਭ ਹੈ, ਪਾਠ ਕਰਨ ਦਾ, ਕਰਾਉਣ ਦਾ, ਸੇਵਾ ਕਰਨ ਦਾ ਵੀ ਲਾਭ ਹੈ, ਪਰ ਅਸਲ ਕਾਰਨ ਇਹ ਸੰਪੂਰਨ ਫਲ ਉਹ ਲੈ ਜਾਂਦਾ ਹੈ ਹਰ ਤਰ੍ਹਾਂ ਜਿਹਨੇ ਪੂਰਨ ਤੌਰ ਤੇ ਭਰੋਸਾ ਕੀਤਾ, ਉਹਨੂੰ ਹਰ ਇੱਕ ਤਰ੍ਹਾਂ ਦਾ ਫਲ ਮਿਲ ਜਾਂਦਾ, ਜੋ ਵੀ ਸ਼ੁਭ ਦਾਤ ਹੈ ਪ੍ਰਾਪਤ ਕਰ ਲੈਂਦਾ ਹੈ। ਇਸ ਕਰਕੇ ਕਹਿੰਦੇ ਗੁਰੂ ਦੇ ਦਰਸ਼ਨ ਕਰਨ ਦਾ ਫਲ ਬਹੁਤ ਵੱਡਾ ਹੈ। ਤਾਂ ਹੀ ਕਿਹਾ ਹੈ, ਸੋ ਕਹੋ ਟਲ ਗੁਰ ਸੇਵੀਐ ਐਨਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਇਹ ਦਰਸ਼ਨ ਨਹੀਂ, ਇਹ ਦਰਸ਼ਨ ਹੈ। ਦਰਸ਼ਨ ਕਹੀਏ ਤੇ ਉਹਦਾ ਹੋਰ ਭਾਵ ਹੋਰ ਪਾਸੇ ਚਲਿਆ ਜਾਂਦਾ ਹੈ। ਦਰਸ਼ਨ ਭਾਵ ਦਾ ਦੀਦਾਰ ਕਰਨਾ, ਗੁਰੂ ਨੂੰ ਵੇਖਣਾ। ਤੇ ਇਸੇ ਪ੍ਰਕਾਰ ਪਰਸੈ, ਜੇ ਪਰਸੀਏ ਕਹੀਏ ਤੇ ਸਾਰੇ ਇਹ ਆਪਾਂ ਕਹੀਏ ਕਿ ਆਪਾਂ ਸਾਰੇ ਉਹਦੇ ਦਰਸ਼ਨ ਕਰੀਏ। ਇੱਥੇ ਸਤਿਗੁਰਾਂ ਨੇ ਸੰਬੋਧਨ ਕੀਤਾ, ਆਪਣੇ ਮਨ ਨੂੰ ਸਮਝਾ ਕੇ ਦੱਸਿਆ ਪਰਸੈ ਕਿ ਹੇ ਜੀਵ ਉਹਦਾ ਦਰਸ਼ਨ ਕਰਨਾ ਕਰ, ਸਹਿਜ ਸੁਭਾਅ ਵੀ ਕਿਤੇ ਸੁੱਤੇ ਸਿੱਧ ਵੀ ਦਰਸ਼ਨ ਹੋ ਜਾਵੇ ਤੇ ਕਰੋੜਾਂ ਫਲ ਉਹਨੂੰ ਜੀਵ ਨੂੰ ਮਿਲ ਜਾਂਦੇ ਹਨ। ਇਤਿਹਾਸ ਦੱਸਦਾ ਗੁਰੂ ਅੰਗਦ ਸਾਹਿਬ ਮਹਾਰਾਜ ਜਦੋਂ ਵੀ ਅੰਮ੍ਰਿਤ ਵੇਲੇ ਸੰਗਤ ਵਿੱਚ ਆਉਂਦੇ ਸਨ ਤੇ ਜਿਹਨੂੰ ਪਹਿਲਾਂ ਦਰਸ਼ਨ ਹੋ ਜਾਂਦੇ ਸਭ ਤੋਂ, ਕਹਿੰਦੇ ਉਹਨੂੰ ਕੋਈ ਆਖਣ ਦੀ ਲੋੜ ਨਹੀਂ ਰਹਿੰਦੀ, ਹਰ ਤਰ੍ਹਾਂ ਦੇ ਉਹਦੇ ਦੁੱਖ ਦੂਰ ਹੋ ਜਾਂਦੇ, ਸਾਰੇ ਉਹਨੂੰ ਸੁੱਖ ਪ੍ਰਾਪਤ ਹੋ ਜਾਂਦੇ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਗੁਰੂ ਕੇ ਦਰਸ਼ਨ ਦਾ ਸਭ ਤੋਂ ਵੱਡਾ ਫਲ ਹੈ। ਇਸ ਕਰਕੇ ਕਹਿੰਦੇ ਹਨ ਐਸੇ ਗੁਰੂ ਜਿਹੜਾ ਹੈ ਉਹਦੇ ਦਰਸ਼ਨ ਕਰਨੇ, ਉਹਦੀ ਆਗਿਆ ਨੂੰ ਮੰਨਣਾ, ਉਹਦੀ ਸੇਵਾ ਕਰਨੀ, ਉਹਦੀ ਸੰਗਤ ਕਰਨੀ, ਉਹਦੀ ਸੰਗਤ ਦੀ ਅਗਾਂਹ ਸੰਗਤ ਕਰਨੀ, ਉਹ ਚੋਂ ਜ਼ਰੂਰ ਲਾਭ ਪ੍ਰਾਪਤ ਹੋਏ। ਗੁਰੂ ਦਾ ਸਿੱਖ ਜਿਹੜਾ ਹੈ, ਸਿੱਖ ਦਾ ਵੀ ਅਗਾੜੀ ਕੋਈ ਪ੍ਰੇਮੀ ਹੋਏਗਾ, ਉਹ ਵੀ ਮਿਲ ਜਾਵੇ ਤਾਂ ਵੀ ਉਸ ਪਾਸੇ ਪ੍ਰੇਰਨਾ ਕਰੇਗਾ, ਭਾਈ ਗੁਰੂ ਪਿਆਰਿਆਂ ਦੀ ਸੰਗਤ ਕਰਕੇ ਗੁਰੂ ਕੀ ਸੰਗਤ ਵਿੱਚ ਆ। ਜਦੋਂ ਪੂਰਿਆਂ ਦੀ ਸੰਗਤ ਹੋਵੇਗੀ ਤੇ ਪੂਰੇ ਗੁਰੂ ਦੀ ਪਛਾਣ ਫੇਰ ਆਵੇਗੀ, ਫਿਰ ਪਰਮੇਸ਼ਰ ਨਾਲ ਮੇਲ ਹੁੰਦਾ ਹੈ।
ਕੰਠ ਲਗਾਏ ਆਪਣੇ ਜਨ ਰਾਖੈ, ਆਪਣੀ ਪ੍ਰੀਤ ਪਿਆਰਾ।
ਤੇ ਜਿਹੜੇ ਸਾਰਾ ਹੰਕਾਰ ਛੱਡ ਕੇ, ਤਿਆਗ ਕਰਕੇ ਆਪਣੇ ਮਨ ਵਿੱਚ ਹਰੇਕ ਚੀਜ਼ ਦਾ ਉਹਦੇ ਚਰਨਾਂ ਤੇ ਢਹਿ ਪੈਂਦੇ ਹਨ ਕਿ ਪਰਮੇਸ਼ਰ ਸਾਡੀ ਕੋਈ ਵੀ ਤਾਕਤ ਨਹੀਂ, ਕੋਈ ਵੀ ਸਾਡਾ ਬਲ ਨਹੀਂ, ਕੋਈ ਵੀ ਸਾਡੀ ਆਪਣੀ ਚੀਜ਼ ਨਹੀਂ, ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਉਹ ਗੁਰੂ ਘਰ ਕੋਈ ਭੇਟਾ ਵੀ ਲਿਆਉਣ ਤੇ ਇਹ ਨਹੀਂ ਕਹਿੰਦੇ ਅਸੀਂ ਲਿਆਂਦੀ ਹੈ। ਭਗਤ ਰਵਿਦਾਸ ਜੀ ਨੇ ਸਾਨੂੰ ਸਿੱਖਿਆ ਦਿੱਤੀ, ਕਹਿੰਦੇ ਤੇਰਾ ਕੀਆ ਤੁਝੇ ਕਿਆ ਅਰਪੋ, ਨਾਮ ਤੇਰਾ ਤੁਹੀ ਚਵਰ ਢਲਾਰੇ। ਮਹਾਰਾਜ ਮੈਂ ਕੀ ਦੇਣ ਜੋਗਾ, ਤੇਰੇ ਦਿੱਤੇ ਵਿੱਚੋਂ ਹੀ ਅਸੀਂ ਤੈਨੂੰ ਕੋਈ ਦੇ ਰਹੇ ਹਾਂ ਤੇਰੀ ਕਿਰਪਾ ਨਾਲ। ਉਹ ਭੇਟਾ ਫਿਰ ਪ੍ਰਵਾਨ ਹੁੰਦੀ ਹੈ ਕਿ ਇਹਦੇ ਵਿੱਚ ਮੈਂ ਨਹੀਂ। ਇਸ ਕਰਕੇ ਗੁਰੂ ਕੀ ਸਾਧ ਸੰਗਤ ਸਤਿਗੁਰੂ ਜੀ ਕਥਨ ਕਰਦੇ ਹਨ, ਕਿ ਭਾਈ ਐਸਾ ਜਿਹੜਾ ਗੁਰੂ ਹੈ ਕਿਵੇਂ ਕਿਰਪਾ ਕਰਦਾ, ਆਪਣੇ ਚਰਨਾਂ ਤੇ ਝੁਕਿਆ ਹੋਇਆਂ ਨੂੰ ਆਪਣੇ ਕਰ ਕਮਲਾਂ ਨਾਲ ਉਠਾ ਕੇ ਗਲ ਨਾਲ ਲਾ ਲੈਂਦਾ ਹੈ। ਜੇ ਭਾਈ ਲਹਿਣਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਝੁਕ ਗਏ ਤੇ ਗੁਰੂ ਸਾਹਿਬ ਵੇਖੋ ਪਹਿਲਾਂ ਤਾਂ ਉਹਨਾਂ ਨੂੰ ਆਪ ਅੱਗੋਂ ਦੀ ਜਾ ਕੇ ਲੈਣ ਗਏ, ਉਹਦੇ ਮਨ ਨੂੰ ਸਾਫ਼ ਵੇਖ ਕੇ, ਪ੍ਰੇਮ ਭਗਤੀ ਵੇਖ ਕੇ, ਤੇ ਫਿਰ ਗੁਰੂ ਨੇ ਉਹਨਾਂ ਨੂੰ ਉਠਾ ਕਰਕੇ ਆਪਣੇ ਅੰਗਾਂ ਨਾਲ ਛੁਹਾ ਕੇ ਅੰਗਦ ਦੇਵ ਬਣਾ ਦਿੱਤਾ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਜਿਹਨੂੰ ਗੁਰੂ ਦੇ ਚਰਨਾਂ ਤੇ ਝੁਕਣਾ ਆ ਗਿਆ, ਆਪਣੀ ਮੈਂ ਮੇਰੀ ਨੂੰ ਛੱਡ ਦਿੱਤਾ, ਮੇਰਾ ਕੁਝ ਵੀ ਨਹੀਂ, ਜੋ ਕੁਝ ਹੈ ਸਾਡੇ ਕੋਲੇ ਗੁਰੂ ਨੇ ਬਖਸ਼ਿਆ ਹੈ। ਤੇ ਫਿਰ ਸਤਿਗੁਰੂ ਜੀ ਕਥਨ ਕਰਦੇ, ਕੰਠ ਲਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਸੋ ਕਹਿਣ ਦਾ ਭਾਵ ਆਪਣੇ ਪੂਰਨ ਪ੍ਰੇਮ ਦੇ ਨਾਲ ਉਹਨੂੰ ਸਤਿਗੁਰੂ ਜੀ ਆਪਣੇ ਵਰਗਾ ਹੀ ਕਰ ਦਿੰਦੇ ਹਨ, ਕੋਈ ਫਰਕ ਨਹੀਂ ਰਹਿਣ ਦਿੰਦੇ।
ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ।
ਹੁਣ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਇਸ ਸ਼ਬਦ ਦੀ ਸੰਪੂਰਨਤਾ ਕਰ ਰਹੇ ਹਨ ਤੇ ਇਸ ਵਿਚਾਰ ਦੀ ਇੱਥੇ ਵਿਸਰਾਮਤਾ ਹੋ ਰਹੀ ਹੈ। ਕਹਿੰਦੇ ਭਾਈ ਗੁਰੂ ਦੀ ਵਡਿਆਈ ਬਹੁਤ ਵੱਡੀ ਹੈ, ਜਿੰਨੀ ਵੀ ਕੋਈ ਕਰ ਲਵੇ ਉਹਦਾ ਅੰਤ ਨਹੀਂ ਆ ਸਕਦਾ, ਪਰ ਜਿਉਂ-ਜਿਉਂ ਕੋਈ ਉਹਦੀ ਸਿਫਤ ਕਰੇਗਾ ਉਹ ਆਪ ਵੱਡਾ ਹੁੰਦਾ ਜਾਂਦਾ ਹੈ। ਇਸ ਕਰਕੇ ਸਤਿਗੁਰਾਂ ਕਿਹਾ ਕਿ ਭਾਈ ਉਹਦੀ ਸਿਫਤ ਕਰਨੀ ਸਭ ਤੋਂ ਵੱਡੀ ਹੈ। ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਰਾਜਿਆਂ ਦਾ ਰਾਜਾ ਬਣ ਜਾਂਦਾ, ਜਿਹਨੂੰ ਕੋਈ ਜਾਣਦਾ ਵੀ ਨਹੀਂ, ਉਹ ਲੋਕ ਪਰਲੋਕ ਵਿੱਚ ਉਹਦਾ ਨਾਂ ਜਿਹੜਾ ਸਾਰੇ ਮਸ਼ਹੂਰ ਹੋ ਜਾਂਦਾ ਹੈ। ਇਸ ਕਰਕੇ ਏਡੀ ਵੱਡੀ ਇਹਦੀ ਤਾਕਤ ਹੈ। ਸਤਿਗੁਰੂ ਜੀ ਕਥਨ ਕਰਦੇ ਨੇ, ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸ। ਹੈਰਾਨੀ ਦੀ ਗੱਲ ਇਹ ਹੈ, ਜਿਹੜੇ ਕਈ ਯਤਨ ਕੀਤਿਆਂ ਇੱਕ ਕਾਰਜ ਨਹੀਂ ਹੁੰਦਾ, ਇੱਕ ਪਲ ਦੇ ਵਿੱਚ ਪਰਮੇਸ਼ਰ ਆਪਣੇ ਸੇਵਕਾਂ ਦੇ ਕਾਰਜ ਰਾਸ ਕਰਦਾ। ਜਿਨ੍ਹਾਂ ਨੂੰ ਪਤਾ ਲੱਗ ਗਿਆ, ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੇ ਰਾਸ। ਜਿਨ੍ਹਾਂ ਨੇ ਇੱਕ ਦੀ ਟੇਕ ਰੱਖੀ ਹੈ ਉਹਨਾਂ ਦੇ ਸਾਰੇ ਕਾਰਜ ਉਹ ਸਵਾਰਦਾ, ਪਰ ਜਿਨ੍ਹਾਂ ਦਾ ਮਨ ਟਿਕ ਗਿਆ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸੋ ਇਸ ਸ਼ਬਦ ਦੀ ਜਿਹੜੀ ਸੰਪੂਰਨਤਾ ਵਾਲੀ ਤੁਕ ਸਤਿਗੁਰੂ ਬਖਸ਼ਦੇ ਹਨ।
ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ।
ਕਹਿੰਦੇ ਇਸ ਕਰਕੇ ਪਰਮੇਸ਼ਰ ਨੇ ਕਿਰਪਾ ਕੀਤੀ, ਇਹ ਜੀਵ ਨੂੰ ਗੁਰੂ ਦੇ ਚਰਨਾਂ ਦੇ ਵਿੱਚ ਆਉਣ ਦਾ ਨੇ ਬਲ ਬਖਸ਼ਿਆ, ਸੋਝੀ ਬਖਸ਼ੀ। ਤੇ ਸਤਿਗੁਰੂ ਜੀ ਕਥਨ ਕਰਦੇ ਹਨ, ਇਹ ਫਿਰ ਸਾਰੇ ਦੁੱਖ ਦੂਰ ਹੋ ਗਏ ਤੇ ਸੁੱਖ ਪ੍ਰਾਪਤ ਹੋ ਗਏ। ਗੁਰੂ ਕੇ ਚਰਨਾਂ ਵਿੱਚ ਆਇਆ, ਗੁਰੂ ਕੀ ਬਾਣੀ ਸੁਣਿਆ, ਗੁਰੂ ਕੀ ਆਗਿਆ ਨੂੰ ਮੰਨਿਆ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਇਸ ਪ੍ਰਾਪਤ ਗੁਰੂ ਕੀ ਸਾਧ ਸੰਗਤ ਸੇਵਕ ਪਰਿਵਾਰ ਨੇ ਮਹਾਂਪੁਰਖਾਂ ਦੇ ਦਰ ਆ ਕਰਕੇ ਉਹਦਿਆਂ ਹੋਇਆਂ ਜੋ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਏ। ਗੁਰੂ ਕੀ ਬਾਣੀ ਦੀ ਆਰਾਧਨਾ ਕਰਵਾਈ, ਸੇਵਾ ਕੀਤੀ, ਲੰਗਰ ਪਾਣੀ ਦੇ ਪ੍ਰਵਾਹ ਚੱਲੇ। ਮਹਾਰਾਜ ਕਿਰਪਾ ਕਰਨ, ਤਨ ਮਨ ਧਨ ਦੇ ਨਾਲ ਜਿਨ੍ਹਾਂ ਵੀ ਸੇਵਾ ਕੀਤੀ ਸੰਗਤਾਂ ਨੇ, ਉਹਨਾਂ ਦੀ ਸੇਵਾ ਹਾਜ਼ਰੀ ਦਾਨ ਪ੍ਰਵਾਨ ਕਰਨ, ਸ਼ੁਭ ਕੰਮ ਮਨੋਕਾਮਨਾ ਪੂਰਨ ਕਰਨ, ਕਾਜ ਰਾਸ ਕਰਨ, ਆਪਣੇ ਚਰਨਾਂ ਦਾ ਪ੍ਰੇਮ ਗੁਰਸਿੱਖ ਕਰਨੀਆਂ। ਇੰਨੇ ਸਮੇਂ 'ਚ ਇੰਨਾ ਕੁਝ ਕਹਿੰਦਿਆਂ ਮੂਰਖ ਅਣਜਾਣ ਜੀਵ ਕੋਲੋਂ ਬੇਅੰਤ ਭੁੱਲਾਂ ਹੋਈਆਂ। ਗੁਰੂ ਕੀ ਸਾਧ ਸੰਗਤ ਮਹਾਂਪੁਰਖ ਸਤਿਗੁਰੂ ਬਖਸ਼ਣ ਯੋਗ ਹੋ, ਔਗਣਾਂ ਨੂੰ ਨਾ ਚਿਤਾਰਨਾ, ਅੱਗੇ ਤੋਂ ਸੋਝੀ ਬਖਸ਼ਣੀ। ਮਹਾਰਾਜ ਕਿਰਪਾ ਕਰੇ, ਪੜ੍ਹਦਿਆਂ ਸੁਣਦਿਆਂ ਨੂੰ ਲਾਹੇਵੰਦ ਕਰੇ, ਧਰਮ ਦਾ ਪੰਥ ਦਾ ਵਾਧਾ ਹੋਏ, ਭੁੱਲਾਂ ਚੁੱਕਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।